ਪੂਰਾ ਜ਼ਬਰਦਸਤ ਲੇਵਾ, ਐ ਪੀੜੀ ਦੇ ਪਾਵਿਆਂ ਵਰਗੇ ਥਣ ਆ ਬਾਈ, ਪੂਰੀ ਫੁੱਲ ਆ ਤੇ ਉਨੇ ਹੀ ਜ਼ਿਆਦਾ ਚੰਗਾ ਲੇਵਾ ਤਿਆਰ ਕਰਿਆ ਕਰਮ ਵਾਲੀ ਨੇ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਲੇਵਾ ਲੂਵਾ ਦੇਖੋ ਯਾਰ। ਸਵਾਗਤ ਹੈ ਮਿੱਤਰੋ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਪਸ਼ੂ ਮੰਡੀ ਮੌੜ, ਤਰੀਕ 20/9/2025, ਪਸ਼ੂ ਮੰਡੀ ਮੌੜ ਤੇ ਖੜ੍ਹੇ ਹਾਂ, ਦਿਖਾਵਾਂਗੇ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਅੱਗੇ ਵੀਡੀਓ ਦੇ ਵਿੱਚ। ਸੋ ਜਿੰਨੇ ਵੀ ਭਰਾ ਨਵੇਂ ਜੁੜਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਗੇ ਚੱਲ ਕੇ ਤੁਹਾਨੂੰ ਟੌਪ ਤੋਂ ਟੌਪ ਕੁਆਲਿਟੀ ਦੇ ਜਾਨਵਰ ਜਿਹੜੇ ਆਪਾਂ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਉਂਦੇ ਆ। ਚੰਗੀਆਂ ਰੌਣਕਾਂ ਜਿਹੜਾ ਮੰਡੀ ਦੇ ਵਿੱਚ ਲੱਗ ਚੁੱਕੀਆਂ, ਵਪਾਰੀ ਭਰਾ ਵੀ ਬਹੁਤ ਪਹੁੰਚ ਚੁੱਕਿਆ ਤੇ ਮਾਲ ਵੀ ਬਹੁਤ ਚੋਟੀ ਦਾ ਪਹੁੰਚਿਆ। ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਨਵੇਂ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਆਜੋ ਫਿਰ ਦਿਖਾਉਂਦੇ ਆ ਜਾਨਵਰ। ਹੁਣ ਬਹੁਤ ਜ਼ਿਆਦਾ ਸ਼ਾਨਦਾਰ ਝੋਟੀ ਦਿਖਾਉਣ ਲੱਗਿਆ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ ਤੇ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ। ਪਲੀ ਪੁਲੀ ਬਹੁਤ ਆ ਯਾਰ ਝੋਟੀ ਤੇ ਉਨਾ ਹੀ ਜ਼ਿਆਦਾ ਸੋਹਣਾ ਜਿਹੜਾ ਥਣ ਹਵਾਨਾ, ਫੁੱਲ ਗੈਪ ਵਾਲਾ ਥਣ ਲੱਗਿਆ ਬਈ। ਚਾਰ ਚੁਫੇਰੋਂ ਇੱਕੋ ਜਿਹਾ ਗੈਪ ਆ ਤੇ ਇੱਕੋ ਜਿਹੀ ਥਣ ਆ ਚਾਰੇ। ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ, ਤੁਰਦੀ ਨੂੰ ਜੱਜ ਕਰ ਲੈ ਲੈ। ਤੋਰੇ ਬਈ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਸੋਹਣੀ ਬਾਡੀ ਬਣਤਰ। ਲੈ ਦੇਖੋ, ਤੁਰਦੀ ਤੇ ਨਿਗਾਹ ਮਾਰ ਲਿਓ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਤੇ ਚੰਗੀ ਬਾਡੀ ਬਣਤਰ ਆ ਬਈ। ਦੇਖੋ, ਬਾਡੀ ਬੂਡੀ ਦੀ ਬਹੁਤ ਜ਼ਿਆਦਾ ਚੰਗੀ ਝੋਟੀ ਆ। ਤੇ ਦੇਖੋ, ਗੱਲਬਾਤ ਸਾਰੀ ਜਿਹੜੀ ਆਪਾਂ ਬਾਈ ਨਾਲ ਕਰਵਾਵਾਂਗੇ। ਬਹੁਤ ਜ਼ਿਆਦਾ ਸੁਨੱਖੀ ਝੋਟੀ ਹੈ ਯਾਰ। ਦੇਖੋ ਤੇ ਬਿਲਕੁਲ ਸਾਫ਼ ਥਣ ਹਵਾਨਾ ਬਈ, ਛੋਟਾ ਥਣ ਲੱਗਿਆ ਹੋਇਆ, ਸੋਹਣਾ ਗੈਪ ਵਾਲਾ, ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਬਣਤਰ ਬਹੁਤ ਜ਼ਿਆਦਾ ਚੰਗੀ ਹੈ ਝੋਟੀ ਦੀ ਬਈ। ਦੇਖੋ, ਪਿੱਠ ਪੁੜੇ ਦੀ ਬਣਤਰ ਕਰ ਲਈਏ ਤਾਂ ਬਹੁਤ ਜ਼ਿਆਦਾ ਸੋਹਣੀ ਬਣਤਰ ਆ ਬਈ ਤੇ ਫੁੱਲ ਕੱਦ ਤੇ ਫੁੱਲ ਵਜਨ, ਕੱਦ ਕਾਠ ਦੀ ਬਹੁਤ ਜ਼ਿਆਦਾ ਵੱਡੀ ਹੈ ਬਾਈ। ਬਾਈ ਸਤਿ ਸ਼੍ਰੀ ਅਕਾਲ, ਨਾਂ ਦੱਸ ਦਿਓ ਜੀ ਆਪਣਾ। ਗੁਰਤੇਜ ਸਿੰਘ। ਪਿੰਡ ਕਿਹੜਾ ਬਾਈ?
ਘੁੰਨਸ ਬਾਈ, ਘੁੰਨਸ।
ਘੁੰਨਸ, ਜ਼ਿਲ੍ਹਾ ਬਰਨਾਲਾ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਤੀ, ਆਪਣੀ ਘਰ ਦੀ ਆ?
ਹਾਂਜੀ, ਘਰ ਦੀ।
ਠੀਕ ਆ। ਤੇ ਕਿਹੜਾ ਸੂਆ ਸੂਈ ਇਸ ਵਾਰ?
ਦੂਜਾ ਸੂਆ ਸੂਈ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂ, ਦੂਜਾ।
ਕਿੰਨੇ ਦਿਨਾਂ ਦੀ ਬਾਈ?
10 ਦਿਨ ਹੋ ਗਏ।
10 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਦੇਤਾ ਬਾਈ?
ਕੱਟਾ ਜੀ।
ਬੱਚਾ ਮਗਰ ਕੱਟਾ ਬਾਈ, 10 ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਤੇਰਾ ਸੋਹਣਾ ਪਲਿਆ ਹੋਇਆ ਬਾਈ। ਸੀਮਨ ਸੂਮਨ ਦਾ ਕਿ ਵੈਸੇ ਹੀ ਹੈ ਕੋਈ?
ਹਾਂ, ਅਰਜਨ ਕੁੰਗੜ ਦਾ ਟੀਕਾ ਭਰਾਇਆ ਸੀ।
ਅਰਜਨ ਕੁੰਗੜ ਦਾ ਟੀਕਾ ਭਰਾਇਆ ਸੀ। ਲੈ ਵੀ ਬੱਚਾ ਮਗਰ ਅਰਜਨ ਕੁੰਗੜ ਦਾ ਬੱਚਾ ਗਾ, ਕੱਟਾ ਬੱਚਾ। ਤੇ 10 ਦਿਨ ਹੋ ਗਏ ਸੂਈ ਨੂੰ ਨਾ ਬਾਈ? 10 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰ ਲਈਏ ਬਾਈ, ਕਿੰਨਾ ਕੁ ਤਿਆਰ ਆ?
ਤਿਆਰ ਆ ਵੀਰੇ ਹੁਣ ਜਮਾ।
15 ਲੀਟਰ।
15 ਲੀਟਰ ਪੂਰਾ ਤਿਆਰ।
ਠੀਕ ਹੈ, ਝੋਟੀ ਆਪਣੀ ਘਰ ਦੀ ਹੈ ਬਾਈ?
ਝੋਟੀ ਘਰ ਦੀ ਆ ਬਾਈ ਆਪਾਂ।
ਠੀਕ ਹੈ, ਕੋਈ ਵਪਾਰ ਦਾ ਕੰਮ ਨਹੀਂ?
ਕੋਈ ਵਪਾਰ ਦਾ ਕੰਮ।
ਠੀਕ ਆ, 15 ਲੀਟਰ ਦੀ ਪੂਰੀ, ਮਤਲਬ ਦੋ ਡੰਗ ਚਾਰ ਡੰਗ ਤਸੱਲੀ ਕਰਾ ਦਾਂਗੇ।
ਪੰਜ ਡੰਗ ਚੋ ਕੇ ਲੈ ਲਓ ਮਾੜਾ।
ਤੇ ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ?
ਪੂਰੀ ਪੋਲੀ ਧਾਰ।
ਠੀਕ ਆ, ਬੰਦਾ ਬੁੜੀ ਜਿਹੜਾ ਮਰਜ਼ੀ ਚੋ ਲੇ। ਠੀਕ ਆ, ਤੇ ਇਹਦਾ ਭਾਅ ਬਈ ਜਾਇਜ਼ ਆ ਫਿਰ ਵੇਚਣ?
3.25 ਲੱਖ ਰੁਪਏ।
3.25 ਡਿਮਾਂਡ ਆ।
ਹਾਂਜੀ।
ਵੇਚੋਗੇ ਕਿੰਨੇ ਕੁ ਦੀ ਬਾਈ?
ਮਾਨਤਾਨ ਬਾਈ।
ਖੁੱਲ੍ਹਾ ਹੋ ਜੂ ਮਾਨਤਾਨ ਵਿੱਚੋਂ। ਫੋਨ ਨੰਬਰ ਬਾਈ ਆਪਣਾ?
62842।
ਠੀਕ ਆ ਬਾਈ।
038।
62800
42।
03819।
ਪਿੰਡ ਘੁਨਸ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਆ, ਘਰ ਦੀ ਰੱਖੀ ਹੋਈ ਝੋਟੀ ਆ ਬਾਈ। 15 ਲੀਟਰ ਬਾਈ ਕਹਿੰਦਾ ਦੁੱਧ ਇਸ ਵਕਤ ਤਿਆਰ ਆ। ਬਾਕੀ ਤਸੱਲੀ ਕਰਾ ਦਾਂਗੇ। ਭਾਉਂਦੀ ਅਗਲਾ ਕਹਿੰਦਾ, ਬਾਈ ਕਹਿੰਦਾ ਪੰਜ ਡੰਗ ਚੋ ਲਿਓ। ਪਸ਼ੂ ਮੰਡੀ ਮੌੜ ਤੇ ਬਾਈ ਇਹ ਝੋਟੀ ਲੈ ਕੇ ਆਇਆ। 20 ਤਰੀਕ 9ਵਾਂ ਮਹੀਨਾ 2025। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਅੱਗੇ ਚੱਲ ਕੇ ਹੋਰ ਨਾ ਗਾਈਡ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਹਾਂ। ਸੂਇਆਂ 'ਚ ਮੱਝ ਆ, ਜਾਣਕਾਰੀ ਸਾਰੀ ਬਾਈ ਤੋਂ ਲੈ ਲਾਂਗੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਲੇਵਾ ਲੂਵਾ ਕਰਮ ਵਾਲੀ ਨੇ ਬੜਾ ਜ਼ਬਰਦਸਤ ਤਿਆਰ ਕਰਿਆ। ਦੇਖੋ, ਪੂਰਾ ਜ਼ਬਰਦਸਤ ਲੇਵਾ, ਐ ਪੀੜੀ ਦੇ ਪਾਵਾ ਵਰਗੇ ਥਣ ਬਾਈ। ਦੇਖੋ, ਕੇਲੇ ਏਡੇ ਏਡੇ ਥਣ ਤੇ ਬਿਲਕੁਲ ਸਾਫ਼ ਥਣ ਹਵਾਨਾ। ਦੇਖੋ, ਬਣਤਰ ਦੀ ਵੀ ਬਹੁਤ ਜ਼ਿਆਦਾ ਚੰਗੀ ਹੈ। ਦੇਖੋ, ਬਿਲਕੁਲ ਸਾਫ਼ ਥਣ ਹਵਾਨਾ, ਵਜਨ ਵਜੂਦ ਦੀ ਪੂਰੀ ਫੁੱਲ ਆ ਤੇ ਉਨਾ ਹੀ ਜ਼ਿਆਦਾ ਚੰਗਾ ਲੇਵਾ ਤਿਆਰ ਕਰਿਆ ਕਰਮ ਵਾਲੀ ਨੇ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਲੇਵਾ ਲੂਵਾ ਦੇਖੋ ਯਾਰ, HF ਗਾਵਾਂ ਵਾਲਾ ਹਵਾਨਾ ਲਾਈ ਫਿਰਦੀ ਆ ਕਰਮ ਵਾਲੀ। ਦੇਖੋ, ਬਿਲਕੁਲ HF ਗਾਵਾਂ ਵਾਲਾ ਹਵਾਨਾ ਬਾਈ। ਦੇਖੋ, ਨਾੜਾਂ ਨੂੜਾਂ ਬਹੁਤ ਆ ਹਵਾਨੇ ਤੇ, ਤੇ ਥਣ ਥੋੜਾ ਜਿਹਾ ਜ਼ਰੂਰ ਵੱਡਾ, ਪਰ ਲੇਵਾ ਬਹੁਤ ਸੋਹਣਾ ਤਿਆਰ ਕਰਿਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਂ ਦੱਸ ਦਿਓ ਆਪਣਾ।
ਬਈ ਨਾਮ ਦੀਪ।
ਦੀਪ, ਪਿੰਡ ਕਿਹੜਾ ਬਾਈ?
ਮੇਰਾ ਫਤਿਹਗੜ੍ਹ ਛੰਨਾ ਬਈ, ਬਰਨਾਲਾ ਜ਼ਿਲ੍ਹਾ।
ਜ਼ਿਲ੍ਹਾ ਬਰਨਾਲਾ। ਜਿਹੜੀ ਮੱਝ ਤੋਰ ਕੇ ਦਿਖਾਤੀ, ਸੂਆ ਕਿਹੜਾ ਸੂਪੀ ਬਈ ਇਸ ਵਾਰ?
ਇਹ ਬਈ ਤੀਜੇ ਸੂਏ ਸੂਈ ਆ।
ਤੀਜਾ ਸੂਆ ਇਸ ਵਾਰ ਸੂਪੀ ਤੇ ਘਰ ਦੀ ਮੈਂਸ ਆਪਣੀ, ਕੋਈ ਵਪਾਰ ਦਾ ਕੰਮ ਨਹੀਂ।
ਹਾਂ ਬਈ, ਘਰ ਦੀ ਮੈਂਸ ਆ ਬਈ। ਹਾਂ ਬਈ, ਕੋਈ ਵਪਾਰ ਦਾ ਕੰਮ ਨਹੀਂ।
ਠੀਕ ਆ। ਬੱਚਾ ਕੀ ਦੇਤਾ ਬਾਈ?
ਬੱਚਾ ਦਾ ਕੱਟੂ ਬਈ, ਕੱਟਾ ਆ ਬਈ।
ਬੱਚਾ ਮਗਰ ਕੱਟਾ ਬਾਈ ਤੇ ਚੌਥਾ ਦਿਨ ਸੂਈ ਨੂੰ ਆ।
ਚੌਥੇ ਦਿਨ ਆ ਬਈ, ਚੌਥਾ ਦਿਨ ਸੂਈ। ਹਾਂ ਬਈ।
ਠੀਕ ਆ, ਚੌਥਾ ਦਿਨ ਸੂਈ ਨੂੰ ਆ ਬਾਈ, ਬੱਚਾ ਮਗਰ ਕੱਟਾ ਤੇ 4 ਦਿਨਾਂ ਦੀ।
ਪਿਛਲੇ ਸੂਏ ਹੈਗਾ ਜੀ ਬਈ ਦੁੱਧ ਦਾ 15 ਲੀਟਰ।
ਹੁਣ ਕਿੰਨਾ ਕੁ ਤਿਆਰ ਆ ਬਾਈ?
ਹੁਣ ਇਹਦਾ ਇਸ ਵਕਤ ਬਈ 10-11 ਲੀਟਰ ਤਿਆਰ ਆ।
10 ਕੁ ਲੀਟਰ ਮਤਲਬ ਤਿਆਰ ਆ ਦੁੱਧ, 4-5 ਦਿਨਾਂ ਦੀ ਸੂਈ ਥੱਲੇ।
ਹਾਂ, ਤਿਆਰ ਆ ਜਮਾਂ ਬਈ। ਹਾਂ, 4-5 ਸੂਈ।
ਠੀਕ ਆ, ਕਿੰਨਾ ਕੁ ਦੇ ਦੂ ਬਾਈ ਅੰਦਾਜ਼ਾ?
ਅੰਦਾਜ਼ਾ ਬਈ 16-17 ਦੇ ਵਗ ਜੂ ਐਤਕੀ।
16 17 ਤੋਂ 15, 15 ਚੋਂ ਆਇਆ ਬਸ, 15 ਮੰਨ ਕੇ ਲੈ ਜਾ ਅਗਲਾ, 15 ਮੰਨ ਕੇ ਲੈ ਲੈ।
ਹਾਂ, ਕਿਉਂਕਿ 15 ਦਾ ਆਪਾਂ ਚੋਈ ਵੱਧ ਦੇ ਦੇ। 15 ਚੋਏ ਆਪਣੇ ਹੈ। 15 ਮੰਨ ਕੀ ਦੇਵਾਂਗੇ ਆਪਾਂ, ਕਿੰਨੇ ਵੱਧ ਕਹਿੰਦੇ ਨਹੀਂਗੇ।
ਠੀਕ ਆ, ਬਾਕੀ ਅਗਲੇ ਦੀ ਸੇਵਾ ਤੇ ਹਨਾ। ਠੀਕ ਆ, ਤੇ ਭਾਅ ਇਹਦਾ ਜਾਇਜ਼ ਆ ਵੇਚਣ ਵਾਲਾ?
ਭਾ ਜਮਾ ਡੇਢ ਕਰਿਆ ਗਿਆ, ਬਾਕੀ ਕੋਲੇ ਆ ਕੇ ਕਰ ਲਾਂਗੇ।
1.5 ਲੱਖ ਜੋ ਮਾਨਤਾਨ ਖੁੱਲਾ ਹੋ ਜੂ।
ਹਾਂ, ਹੋ ਜੂ ਬਈ।
Phone number?
Phone number 88377 01960।
ਠੀਕ ਆ ਬਾਈ। ਠੀਕ ਆ, ਚਵਾਈ ਚੁਈ ਦੀ ਚੰਗੀ ਆ, ਪੋਲੀ ਆ, ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਜਮਾ ਓਕੇ ਆ ਬਈ, ਜਮਾ ਓਕੇ ਆ, ਕੋਈ ਚੱਕਰ ਨਹੀਂ, ਘਰੋਂ ਲੈ ਜੇ
ਲੈ ਵੀ ਬਾਈ ਕਹਿੰਦਾ ਪੂਰੀ ਫੁੱਲ ਤਸੱਲੀ ਵਾਲਾ ਕੰਮ ਆ, ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰਕੇ ਲੈ ਸਕਦਾ। ਫੋਨ ਨੰਬਰ ਆਪਾਂ ਬਾਈ ਦਾ ਬੋਲਤਾ ਤੇ ਬਣਾ ਲਿਓ ਸੰਪਰਕ। ਦੁੱਧ ਵਾਲੀ ਮੱਝ ਆ ਬਾਈ। ਲੈ ਵੀ ਇੱਕ ਹੋਰ ਬੜੀ ਜ਼ਬਰਦਸਤ ਮੱਝ ਜਿਹੜੀ ਤੁਹਾਨੂੰ ਦਿਖਾਉਂਦੇ ਆਪਾਂ, ਤੇ ਪੂਰੀ ਠੰਡੀ ਸੀਲ ਹੈ, ਠੰਡੀ ਸੀਲ ਵੀ ਪੂਰੀ ਆ ਤੇ ਪੂਰੀ ਜ਼ਬਰਦਸਤ, ਫੁੱਲ ਕੱਦ ਫੁੱਲ ਵਜਨ। ਦੇਖੋ, ਲੇਵਾ ਲੂਵਾ ਕਰਮ ਵਾਲੀ ਨੇ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ ਤੇ ਉਨਾ ਹੀ ਸੋਹਣਾ ਥਣ ਬਾਈ। ਦੇਖੋ, ਬੋਡੀ ਲਾਈਨ ਦੀ ਵੀ ਬਹੁਤ ਜ਼ਿਆਦਾ ਜ਼ਬਰਦਸਤ ਆ।
ਬਹੁਤ ਜ਼ਿਆਦਾ ਜ਼ਬਰਦਸਤ ਮੱਝ ਆ ਯਾਰ, ਦੇਖੋ ਲੇਵਾ ਲੂਆ ਵੀ ਕਰਮ ਵਾਲੀ ਨੇ ਬੜਾ ਜ਼ਬਰਦਸਤ ਤਿਆਰ ਕਰਿਆ ਤੇ ਸੀਲ ਸਾਹੂ ਵੀ ਪੂਰੀ ਆ। ਮੰਡੀ ਦੇ ਵਿੱਚ ਦੇਖੋ ਇੰਨੇ ਰਸ ਦੇ ਵਿੱਚ ਖੁੱਲੀ ਫਿਰਦੀ ਆ, ਕੋਈ ਘਬਰਾਹਟ ਨਹੀਂ ਦੇਖੋ। ਤੇ ਲੇਵਾ ਦੇਖੋ ਯਾਰ ਕਿੰਨਾ ਸੋਹਣਾ ਤਿਆਰ ਕਰਿਆ,
ਉਹ ਚੁੰਗਿਆ ਨਾ ਦਿਸ ਗਈ
ਥਣ ਥੁਣ ਵੀ ਬਹੁਤ ਜ਼ਿਆਦਾ ਸੋਹਣਾ, ਨਾੜਾਂ ਨੂੜਾਂ ਫੁੱਲ ਆ। ਤੇ ਬਾਕੀ ਜਿਹੜੀ ਜਾਣਕਾਰੀ ਆਪਾਂ ਸਾਰੀ ਇਹਦੀ ਮਾਲਕ ਵੀਰਾਂ ਤੋਂ ਲੈਂਦੇ ਆ।
ਖਾਣਾ ਪਕਾ ਮਾਰਾ ਅੱਗੇ ਗੋਹਾ ਹਲਾ।
ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਂ ਦੱਸ ਦਿਓ ਜੀ ਆਪਣਾ।
ਕੁਲਦੀਪ ਸਿੰਘ, ਰਾਮਗੜ੍ਹ ਗੁਜਰਾ।
ਕੁਲਦੀਪ, ਪਿੰਡ ਕਿਹੜਾ ਬਾਈ? ਰਾਮਗੜ੍ਹ, ਜਿਹੜਾ ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਗੁਜਰਾ, ਜ਼ਿਲ੍ਹਾ ਬਾਈ ਸੰਗਰੂਰ ਹੈ।
ਸੰਗਰੂਰ। ਠੀਕ ਆ। ਜਿਹੜੀ ਆਪਾਂ ਮੱਝ ਦਿਖਾਤੀ ਬਈ, ਸੂਆ ਕਿਹੜਾ ਸੂਪੀ ਇਸ ਵਾਰ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਇਸ ਵਾਰ ਸੂਪੀ।
ਹਾਂ ਜੀ, ਸੂ।
ਤੇ ਆਪਣਾ ਵਪਾਰ ਦਾ ਕੰਮ ਆ ਬਈ?
ਹਾਂ ਜੀ, ਕਰਾਂ।
ਠੀਕ ਆ। ਤੇ ਬੱਚਾ ਕੀ ਦੇਤਾ ਨੇ?
ਬੱਚਾ ਕੱਟਾ ਹੈ ਜੀ।
ਬੱਚਾ ਮਗਰ ਕੱਟਾ, ਤੀਜਾ ਸੂਆ ਇਸ ਵਾਰ ਸੂਪੀ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਬਾਈ ਸੂਈ ਅੱਜ 9 ਦਿਨ ਕੀ ਹੋ ਗਈ।
9 ਦਿਨ ਸੂਈ ਨੂੰ ਹੋ ਗਏ।
ਹਾਂ ਜੀ।
ਤੇ ਜੇ 9 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰ ਲਈ ਅਗਲੀ, ਕਿੰਨਾ ਕੁ ਤਿਆਰ ਆ?
ਦੁੱਧ ਬਾਈ 17 ਕਿਲੋ ਪੱਕਾ ਠੰਡਾ ਤਿਆਰ ਹੈ।
17 ਕਿਲੋ।
ਹਾਂ।
ਦੋ ਡੰਗ ਚਾਰ ਡੰਗ ਬੰਦਾ ਤਸੱਲੀ ਕਰ ਸਕਦਾ।
ਹਾਂ ਜੀ, ਚਾਰ ਡੰਗ ਤਸੱਲੀ ਕਰ ਸਕਦਾ ਬੰਦਾ।
ਠੀਕ ਆ। ਚਵਾਈ ਚੁਵੀ ਦੀ ਚੰਗੀ ਆ, ਪੋਲੀ ਆ ਪੂਰੀ?
ਚੁਆਈ ਕੀ ਓਕੇ ਹੈ ਵੀਰੇ, ਜਮੀ ਇੱਕਦਮ ਰੋਹਤਕ ਚੁਆਈ।
ਠੀਕ ਆ। ਤੇ ਕਿੰਨਾ ਕੁ ਦੇ ਦੂ ਉਮੀਦ?
ਬਾਈ ਪਿਛਲੀ ਵਾਰੀ 19.5 ਕਿਲੋ ਕੱਢਿਆ ਦੂਸਰਾ ਸੂਆ ਮੈਂ।
19 ਕਿਲੋ।
ਹਾਂ, 19.5 ਕਿਲੋ।
ਠੀਕ ਆ, 19 ਦੀ ਉੜਤੀ ਦੇ ਦਾਂਗੇ ਆਪਾਂ।
ਹਾਂ ਜੀ, 19 ਕੀ ਓਟ ਦੇ ਦਾਂਗੇ।
ਠੀਕ ਆ। ਤੇ ਭਾਅ ਬੂਏ ਦਾ ਜਾਇਜ਼ ਆ ਵੇਚਣ ਵਾਲਾ?
ਭਾ ਬਾਈ ਇਹਦਾ ਹੁਣ ਤਾਂ ਤਿੰਨ ਕਰ ਲਿਆ ਬਾਈ, ਢਾਈ ਦੀ ਦੇ ਦੇਂਗੇ।
ਠੀਕ, 2.5 ਲੱਖ ਦੀ।
ਹਾਂਜੀ।
ਹੋਰ ਵੀ ਹੋ ਜੂ ਮਾਨਤਾਨ ਖੁੱਲਾ।
ਹਾਂ ਜੀ, ਹੋ ਜੂ ਥੋੜਾ ਮੋਟਾ।
ਫੋਨ ਨੰਬਰ ਆਪਣਾ?
98880 32628।
98800 32 32628।
80 32628। ਹਾਂ।
ਹੋਰ ਵੀ ਹੁੰਦੇ ਆ ਇਹ ਤੋਂ ਇਲਾਵਾ ਆਪਣੇ ਕੋਲ ਨਗ?
ਹਾਂਜੀ ਹਾਂਜੀ, ਦੋ ਚਾਰ ਡੰਗਰ ਆਏ ਅੱਜ ਦੋ ਲੈ ਕੇ ਆਏ ਹਾਂ।
ਅੱਜ ਕਿੰਨੇ ਲੈ ਕੇ ਆਏ ਹੋ? ਠੀਕ ਆ। ਨੰਬਰ 1 ਤੇ ਤਾਂ ਇਹ ਹੈਗੀ, ਦੂਜੀ ਕਿਹੜੀ ਆ? ਆਹ।
ਨਹੀਂ ਆ।
ਤੇ ਆਹ ਦੇਖ ਲਓ ਵੀ, ਨੰਬਰ 1 ਵਾਲੀ ਦਾ ਦਿਖਾਈ ਆ ਤੁਹਾਨੂੰ, ਬਹੁਤ ਜ਼ਿਆਦਾ ਜ਼ਬਰਦਸਤ ਮੱਝ ਸੀ ਬਾਈ ਦੀ। ਤੇ ਨੰਬਰ 2 ਤੇ ਆ ਗਈ ਪਹਿਲਣ ਝੋਟੀ, ਪਹਿਲਾ ਸੂਆ ਸੂਪੀ ਬਈ ਇਹ।
ਹਾਂ ਜੀ, ਪਹਿਲਾ ਸੂਆ।
ਕਿੰਨੇ ਕੁ ਦਿਨਾਂ ਦੀ ਸੂਈ ਇਹ?
ਇਹ ਸੂਈ ਅੱਜ ਚੌਥਾ ਦਿਨ ਹੈ ਵੀਰੇ।
ਸੂਈ ਨੂੰ ਚੌਥਾ ਦਿਨ ਹੈਗਾ। ਇਹਨੇ ਬੱਚਾ ਕੀ ਦੇਤਾ?
ਇਹਦੇ ਵੀ ਕੱਟਾ ਹੈ ਵੀਰੇ।
ਉਹ ਸਿੱਕਲੀ ਜਿਹੜਾ ਕੱਟਾ।
ਹਾਂ, ਦੂਜਾ ਆਇਆ ਉਹਦੇ ਕੋਲ।
ਅੱਛਾ, ਅੱਗੇ ਬੈਠਾ। ਠੀਕ।
ਇਹ ਜੋ ਕਿਹਦੇ ਇਹ 1.45।
ਤੇ ਕਿੰਨੇ ਦਿਨਾਂ ਦੀ ਸੂਈ ਆ ਇਹ?
ਸੂਈ ਅਜੇ 3-4 ਦਿਨ ਕੀ ਹੈ ਬਈ।
3-4 ਦਿਨਾਂ ਦੀ। ਇਹਦੇ ਥੱਲੇ ਦੁੱਧ ਬਾਅਦ ਦੀ ਕੀ ਰਿਪੋਰਟ ਆ ਬਾਈ?
ਅਜੇ ਤਾਂ ਵੀ ਇਹ ਖਾਲੀ ਹੁੰਦੀ ਮੈਂ 9 ਕਿਲੋ ਦੁੱਧ ਤਿਆਰ ਹੈ। ਬੋਲਾ ਹੀ ਨੌ, ਹਾਂ ਬੋਲਾ।
9 ਕਿਲੋ ਦੁੱਧ, 9 ਕਿਲੋ।
ਹਾਂਜੀ ਹਾਂਜੀ।
ਕਿੰਨਾ ਕੁ ਦੇ ਦੂ ਉਮੀਦ ਇਹ?
ਬਾਈ ਇਹ 13 12 13 12 13।
12 ਲੀਟਰ ਮੰਨ ਕੇ ਲੈ ਜਾ ਬੰਦਾ।
ਹਾਂਜੀ, 12 ਲੀਟਰ ਮੰਨ ਕੇ ਲੈ ਜੀ, 12 ਲੀਟਰ ਦੀ ਤਾਂ ਓਟ ਆਪਣੀ ਵੀਰੇ।
ਠੀਕ ਆ, ਠੀਕ ਆ। ਇਹਦਾ ਭਾਅ ਫਿਰ ਜਾਇਜ਼ ਆ
ਇਹਦਾ 1.45 ਮੰਗਾ ਵੀਰੇ, 1.20 ਦੀ ਦੇਣੀ ਹੈ।
1.20 ਦੀ, 1.20 ਚੋਂ ਮਾਨਤਾਨ ਹੋ ਜੂ ਇਹਦੇ ਵੀ।
ਹਾਂ। ਨਹੀਂ, ਇਸਮੇਂ ਨਹੀਂ 1.20 ਤੋਂ ਮਾਨਤਾ।
ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
9880 32628।
ਠੀਕ ਆ। ਜ਼ਿਲ੍ਹਾ ਸੰਗਰੂਰ ਤੇ ਪਿੰਡ?
ਜ਼ਿਲ੍ਹਾ ਸੰਗਰੂਰ, ਪਿੰਡ ਰਾਮਗੜ੍ਹ ਗੁਜਰਾਂ।
ਠੀਕ ਆ। ਵਪਾਰ ਦਾ ਕੰਮ ਆ ਬਾਈ ਦਾ। ਇਹ ਤੋਂ ਇਲਾਵਾ ਹੋਰ ਵੀ ਦੋ ਚਾਰ ਜਿਹੜੇ ਨਗ ਘਰੇ ਹਰੇਕ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਦੋ ਨਗ ਦਿਖਾ ਦੇ ਬਾਈ ਦੇ, ਪਹਿਲਣ ਝੋਟੀ ਤੇ ਇੱਕ ਆ ਸੀਗੀ ਬਾਈ, ਬਹੁਤ ਜ਼ਿਆਦਾ ਜ਼ਬਰਦਸਤ ਝੋਟੀ ਆ ਬਾਈ ਦੀ ਆ ਵੀ।
ਲੈ ਮਿੱਤਰ, ਮੰਡੀ ਦੇ ਵਿੱਚ ਇੱਕ ਤੁਹਾਨੂੰ ਅਜੀਬ ਪ੍ਰਕਾਰ ਦਾ ਅਜੂਬਾ ਦਿਖਾਉਂਦੇ ਆ। ਕਰਿਸ਼ਮਾ ਦੇਖੋ, ਛੇ ਥਣ ਵਾਲੀ ਮੱਝ, ਛੇ ਥਣੀ ਮੱਝ ਆ ਤੇ ਛੇਆਂ ਦੇ ਵਿੱਚ ਹੀ ਦੁੱਧ ਆਉਂਦਾ। ਬਾਕੀ ਡਿਟੇਲ ਆਪਾਂ ਸਾਰੀ ਜਿਹੜੀ ਦੀ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਮੱਝ ਨੂੰ ਜਿਹੜਾ ਤੁਰਦੀ ਨੂੰ ਚੈੱਕ ਕਰ ਲਿਓ। ਦੇਖੋ ਸਿੰਗ ਸੁੰਗ ਕੁੰਡਾ, ਸੋਹਣੀ ਫੇਸ ਕੁਆਲਿਟੀ, ਬਾਡੀ ਬਣਤਰ ਦੀ ਵੀ ਚੰਗੀ ਆ ਤੇ ਥਣ ਛੇ ਆ। ਦੇਖੋ ਨੇੜੇ ਕਰਕੇ ਵੀ ਦਿਖਾਉਂਦੇ ਆ ਤੁਹਾਨੂੰ, ਛੇਆਂ ਥਣਾਂ ਦੇ ਵਿੱਚ ਹੀ ਦੁੱਧ ਆਉਂਦਾ ਬਾਈ ਇਹਦੇ।
ਨਾ ਸਾਡਾ ਵੇਚਣ ਦਿੰਦੇ ਕੁਛ, ਸਾਡੇ ਹੋਰ ਗਾਹਕ ਲੱਗੀ ਜਾਂਦੇ ਆ। ਤੁਹਾਨੂੰ ਮਹਿੰਗੀ ਲਾ ਕੇ ਤੁਸੀਂ ਪਰੇ ਵਗ ਜਾਓ, ਅਸੀਂ ਹੋਰ ਨੂੰ ਲੈ ਜਾਂਗੇ। ਖਹਿੜਾ ਛੱਡੋ ਯਾਰ ਸਾਡਾ, ਹੋਰ ਕੀ ਹੈ ਯਾਰ, ਭਰਾਵਾਂ ਵਾਲੀ ਗੱਲ ਇੱਕੋ ਹੀ ਕਹਿ
ਥਣ ਇੱਕ ਵਾਰੀ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ। ਦੇਖੋ
ਉਹ ਪਰ ਕਿੰਨੇ ਦੀ ਹੋਊਗੀ ਹੁਣ
ਛੇ ਥਣ ਨੇ ਬਾਈ, ਦੇਖੋ ਛੇ ਛੇ ਥਣ ਇੱਕੋ ਜਿਹਾ ਬਾਈ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ। ਹਵਾਨਾ ਹਵੂਨਾ ਬਿਲਕੁਲ ਸਾਫ਼ ਆ ਵੀ ਕਿੰਨਾ ਕੁ ਦੁੱਧ ਵਾਰਾ, ਕਿੰਨੇ ਕੁ ਚਿਰ ਦੀ ਸੂਈ ਹੈ। ਇੱਧਰ ਆ ਯਾਰ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦੇ ਵੀ ਆਪਣਾ।
ਕਿਵੇਂ ਵੀਰੇ?
ਨਾਂ ਦੱਸੋ ਵੀ ਆਪਣਾ।
ਨਾਮ ਮੇਰਾ ਦੀਪੂ ਆ ਵੀਰੇ, ਪਿੰਡ ਅਲਕੜਿਆ ਵੀਰੇ, ਜ਼ਿਲ੍ਹਾ ਬਰਨਾਲਾ ਪੈਂਦਾ ਸਾਨੂੰ।
ਦੀਪੂ, ਪਿੰਡ ਕਿਹੜਾ ਵਾ? ਠੀਕ ਆ, ਜ਼ਿਲ੍ਹਾ ਬਰਨਾਲਾ। ਜਿਹੜੀ ਮੱਝ ਦਿਖਾਈ ਆ ਬਈ ਆਪਾਂ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਹਫਤੇ ਦੀ ਸੂਈ ਵੀ ਆ, ਸਾਂਗਾ 14 ਤੋਂ 15 ਕਿਲੋ ਬੌਲੀ ਆ ਹੁਣ ਇਹ।
ਦੂਜਾ ਸੂਆ ਸੂਪੀ। ਠੀਕ ਆ। ਤੇ ਇਹਦੇ ਛੇ ਥਣਾਂ ਬਈ, ਦੁੱਧ ਫਿਰ ਛੇਆਂ ਚੋਂ ਹੀ ਆਉਂਦਾ
6 ਥਣ ਬਾਈ ਪੂਰੇ ਬਰੋਬਰ ਆਉਂਦੇ ਇਹਦੇ, ਕੋਈ ਐ ਨਹੀਂ ਵੀ ਵਿਚਾਲੇ ਵਾਲੇ ਦੇ ਥਣ ਘੱਟ ਆਉਂਦੇ ਹੋਣਗੇ।
ਇੱਕੋ ਜਿਹਾ? ਠੀਕ ਆ,
6 ਥਣ ਮਗਰ ਲੈਂਦੇ ਬਰੋਬਰ ਆ ਜਿਹੜੇ ਵਿਚਾਲੇ ਵਾਲੇ ਥਣਾਂ, ਇੱਕੋ ਦੁੱਧ ਆ।
ਠੀਕ ਆ, ਇੱਕੋ ਜਿਹਾ ਦੁੱਧ ਆ ਸਾਰਿਆਂ 'ਚ।
ਹਾਂ,
ਠੀਕ ਆ। ਤੇ ਸੂਆ ਕਿਹੜਾ ਸੂਈ ਆ ਇਹ?
ਦੂਜਾ ਸੂਈ ਆ, ਸਿੰਗਾਂ ਦੀ ਜ਼ਰੂਰ ਖੁੱਲੀ ਆ, ਮਗਰ ਕੱਟੀ ਹੈਗੀ ਵੀਰੇ ਇਹਦੇ।
ਦੂਜਾ। ਬੱਚਾ ਕੀ ਦਿੱਤਾ? ਮਗਰ ਬੱਚਾ ਕੱਟੀ ਹੈ।
ਹਾਂ, ਸੂਈ ਨੂੰ ਹਫਤਾ ਹੋ ਗਿਆ ਵੀਰੇ।
ਸੂਈ ਕਿੰਨੇ ਦਿਨਾਂ ਦੀ ਹੈ? ਹਫਤਾ। ਦੁੱਧ ਹੁਣ ਕਿੰਨਾ ਕੁ ਤਿਆਰ ਆ?
ਹੁਣ 14 ਕਿਲੋ ਆਪਾਂ ਉਹਦੇ ਘਰੋਂ ਮਿਣ ਕੇ ਦੇ ਦਾਂਗੇ।
14 ਕਿਲੋ।
ਹਾਂ, ਚਾਹੇ ਆਪਦਾ 5 ਡੰਗ ਚੋਲੇ ਯਾਰ ਵੀਰੇ ਯਾਰ, 500 ਰੁਪਿਆ ਪਾਵੇ ਸਾਈ, 4 ਡੰਗ ਚੋਵੇ, ਫੇਰ ਮੈਂ ਲੈ ਕੇ ਜਾਵੇ।
ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ। ਠੀਕ ਆ। ਤੇ ਚਵਾਈ ਦੀ,
ਆਪਾਂ ਆਫਰ ਏਡਾ ਲਾ ਦਾਂਗੇ ਵੀ ਆਪਾਂ ਨੂੰ 10,000 ਬਿਆਨਾਂ ਦੇ, ਜੇ ਆਪਦੇ ਘਰੇ ਮੈਂ ਲੈ ਆ ਕੇ ਚੋ ਕੇ ਜਦੋਂ ਤਸੱਲੀ ਹੋ ਗਈ ਆਪਾਂ ਨੂੰ ਉਦੋਂ ਪੈਸੇ ਭੇਜ ਦੇ।
ਚਵਾਈ ਦੀ ਚੰਗੀ ਆ, ਪੋਲੀ ਆ? ਚਵਾਈ ਦੀ ਚੰਗੀ ਆ, ਪੋਲੀ ਆ?
ਪੂਰੀ ਓਕੇ, ਇੱਕ ਨੰਬਰ ਆ ਵੀਰੇ।
ਭਾਅ ਫਿਰ ਇਹਦਾ ਜਾਇਜ਼ ਆ ਵੇਚਣ ਵਾਲਾ?
ਬਸ ਇਹ ਇੱਕ 10 ਦੀ ਦੇ ਦਾਂਗੇ ਵੀਰੇ ਆਪਾਂ ਮੈਂ 1 ਲੱਖ ਦਾ ਮਾਨਦਾਨ ਮੌਕੇ ਤੇ ਪੂਰਾ ਕਰ ਦਾਂਗੇ।
1,10,000। ਮਾਨਦਾਨ ਹੋ ਜੂ ਵਿੱਚੋਂ। Phone number?
Phone number 6284110148। ਆਪਣੇ ਕੋਲ ਹਰ ਤਰ੍ਹਾਂ ਦਾ ਜਾਨਵਰ ਅਵੇਲੇਬਲ ਆ।
ਠੀਕ ਆ, ਵਪਾਰ ਦਾ ਕੰਮ ਆ।
ਜਰਸੀ ਗਾਂ ਲੈਣੀ ਹੋਵੇ ਗਾਂ ਜਿਹੋ ਜਿਹੀ ਮਰਜ਼ੀ ਲੈ ਲਓ, ਮੈਂ ਜਿਹੋ ਜਿਹੀ ਮਰਜ਼ੀ ਲੈ ਲਓ, ਤੋਕੜ ਗੱਭਣ ਮੈਂ ਲੈਣੀ ਹੈ, ਤੋਕੜ ਗੱਭਣ ਮੈਂ ਬਣਾ।
ਠੀਕ ਆ। ਇਹ ਤੋਂ ਬਿਨਾਂ ਘਰੇ ਮੌਜੂਦ ਹੁੰਦੇ ਆਪਣੇ ਕੋਲੇ।
ਹਾਂ, ਆਪਣੇ ਕੋਲੇ 10 ਤੋਂ 15 ਜਾਨਵਰ ਹਰ ਟਾਈਮ ਹੁੰਦੇ ਆ।
ਬਾਈ ਕਹਿੰਦਾ ਵੀ ਵਪਾਰ ਦਾ ਕੰਮ ਆ ਬਾਈ। ਆਹ ਮੱਝ ਤੋਂ ਇਲਾਵਾ ਵੀ 10-15 ਪਸ਼ੂ ਜਿਹੜੇ ਹਰ ਟਾਈਮ ਘਰੇ ਅਵੇਲੇਬਲ ਹੁੰਦੇ ਆ। ਆਹ ਛੇ ਥਣਾਂ ਵਾਲੀ ਮੱਝ ਤੁਹਾਨੂੰ ਦਿਖਾ ਤੇ, ਤੇ ਛੇ ਥਣਾਂ ਦੇ ਵਿੱਚੋਂ ਦੁੱਧ ਆਉਂਦਾ, ਮਗਰ ਬੱਚਾ ਕੱਟੀ।
ਇਹ ਵੀ ਹਰਿਆਣੇ ਦੀ ਹੀ ਆ ਬਾਈ ਮੈਂ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦਾ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਯਾਰ, ਤੇ ਵੱਡੀ ਬੁੱਢੀ ਬਹੁਤ ਜ਼ਿਆਦਾ ਬਈ, ਵੱਡੀ ਬੁੱਢੀ ਵਾਲਾ ਕੋਈ ਅੰਤ ਨਹੀਂ। ਫੁੱਲ ਕੱਦ, ਫੁੱਲ ਵਜਣ ਤੇ ਚੜਾਈ ਚੜੂਈ ਵੀ ਕਰਮ ਵਾਲੀ ਦੀ ਵਾਲੀ ਆ, ਤੇ ਉਨੇ ਹੀ ਖੁੱਲ੍ਹਾ ਡੁੱਲਾ ਜਿਹੜਾ ਹਵਾਨਾ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਸਾਰੀ ਜਿਹੜੀ ਤੇ ਆਪਾਂ ਬਾਈ ਤੋਂ ਪੁੱਛ ਲਾਂਗੇ। ਇੱਕ ਵਾਰੀ ਥਣ ਹਵਾਨੇ ਦੀ ਚੈੱਕ ਕਰੋ ਨੇੜੇ, ਦੇਖੋ ਬੜਾ ਸਾਫ ਸੁਥਰਾ ਲੇਵਾ ਤੇ ਫੁੱਲ ਗੈਪ ਵਾਲਾ ਥਾਣਾ, ਸਹਿ ਸੂਜ ਵੀ ਬਹੁਤ ਸੋਹਣਾ ਥਾਣਾ ਬਈ, ਵੱਡੀ ਬੁੱਢੀ ਬਹੁਤ ਆ ਯਾਰ। ਬਾਈ ਕਿਹੜਾ ਸੂਆ ਸੂਪੀ ਮੱਝ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਪੀ। ਕਿੰਨੇ ਦਿਨਾਂ ਦੀ ਬਾਈ?
ਇਹ 14 ਦਿਨਾਂ ਦੀ ਸੂਈ ਹੈ ਜੀ।
14 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਦੇਦਾ ਬਾਈ?
ਕੱਟੀ ਹੈ ਮਗਰ ਜੀ।
ਬੱਚਾ ਮਗਰ ਕੱਟੀ, ਉਹ ਜਿਹੜੀ ਖੜੀ ਆ ਮੂਰੇ ਆ ਬੈਠੀ ਆ ਜਿਹੜੀ।
ਨਾ ਉਹ ਬੈਠੀ ਜਿਹੜੀ।
ਤੇ 14 ਦਿਨ, 14 ਦਿਨਾਂ ਦੀ ਸੂਈ ਆ ਬਾਈ, ਬੱਚਾ ਮਗਰ ਕੱਟੀ ਆ, ਦੇਖ ਸਕਦੇ ਹੋ ਤੁਸੀਂ। ਤੇ ਵੱਡੀ ਬੁੱਢੀ ਬਹੁਤ ਆ ਮੱਝ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ, ਫੁੱਲ ਕੱਦ, ਫੁੱਲ ਵਜਨ, ਫੁੱਲ ਵੱਡੀ ਮੱਝ ਆ ਯਾਰ। ਤੇ ਓਡੇ ਹੀ ਵੱਡਾ ਜਿਹੜਾ ਲੇਵਾ ਤਿਆਰ ਕਰਿਆ ਕਰਮ ਵਾਲੀ ਨੇ। ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ? ਇੱਧਰ ਆ ਜਾ ਸਾਹਮਣੇ।
ਦੁੱਧ ਹੁਣ 18 ਕਿਲੋ ਤਿਆਰ ਹੈ।
18 ਕਿਲੋ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਥੱਲੇ? 14, 14 ਦਿਨਾਂ ਦੀ ਸੂਈ ਥੱਲੇ 18 ਕਿਲੋ ਦੁੱਧ ਤਿਆਰ ਆ।
14 ਦਿਨਾਂ ਦੀ ਸੂਈ ਹੈ ਜੀ।
ਦੋ ਡੰਗ ਚਾਰ ਡੰਗ ਤਸੱਲੀ ਕਰ ਸਕਦਾ ਲਾ।
ਫੁੱਲ ਤਸੱਲੀ ਜੀ।
ਠੀਕ ਆ। ਚਵਾਈ ਚੂਈ ਦੀ ਚੰਗੀ ਆ, ਪੋਲੀ ਆ।
ਜਮਾ ਇੱਕ ਨੰਬਰ ਓਕੇ ਜੀ।
ਠੀਕ ਆ। 18 ਕਿਲੋ ਦੁੱਧ ਖੁੱਲਾ ਪਾ ਦੂਗੀ ਮਤਲਬ, ਤਿਆਰ ਆ।
ਖੁੱਲਾ ਹੁਣ ਤਿਆਰ ਹੈ 18 ਕਿਲੋ।
ਚਲ ਆਪਾਂ 18 ਦੀ ਓਟੀ ਦੇ ਸਕਦੇ ਆ।
ਠੀਕ ਹੈ।
ਠੀਕ ਆ। ਤੇ ਭਾਅ ਇਹਦਾ ਜਾਇਜ਼ ਆ
ਭਾਅ ਤਾਂ 2.5 ਲੱਖ ਕਰਦੇ ਜੀ।
2.5 ਲੱਖ, ਮਾਨਤਾਨ ਵਿੱਚ ਹੋ ਜੂ ਖੁੱਲਾ।
ਹੋ ਜੂ ਹੋ ਜੂ।
ਤੇ ਕਿੰਨੇ ਕੁ ਦੀ ਦੇ ਦਾਂਗੇ ਜਾਇਜ਼ ਜੀ?
2.30 ਦੀ ਦੇ ਦਾਂਗੇ ਜੀ।
2.30 ਦੀ। Phone number?
90541 48587।
ਠੀਕ ਆ। ਲੈ ਤੋਰ ਦੇਗਾ ਮਾੜੀ ਜੀ ਇੱਕ ਵਾਰੀ ਤੁਰਦੀ ਤੇ ਵੀ ਨਿਗਾਹ ਮਾਰ ਲਿਓ ਵੀ ਭਾਅ 2.5 ਕਰਦੇ ਆ, ਮਾਨਤਾਨ ਵਿੱਚੋਂ ਜਿਹੜਾ ਖੁੱਲਾ ਹੋ ਜੂ। ਵੱਡੀ ਬੁੱਢੀ ਮੱਝ ਬਹੁਤ ਆ। ਇੱਕ ਵਾਰੀ ਤੁਰਦੀ ਤੇ ਵੀ ਨਿਗਾਹ ਮਰਵਾ ਦਈਏ ਤੁਹਾਨੂੰ। ਦੇਖੋ ਬਹੁਤ ਜ਼ਿਆਦਾ ਡਬਲ ਮੱਝ ਆ ਬਾਈ, ਉਨੇ ਹੀ ਖੁੱਲਾ ਡੁੱਲਾ ਜਿਹੜਾ ਹਵਾਨਾ ਦਾ। ਮੋੜ ਲੈ। ਦੇਖੋ ਲੇਵਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ। ਦੇਖੋ ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਤੇ ਚੌੜੀ ਚੂੜੀ ਵੀ ਬਹੁਤ ਆ ਯਾਰ ਕਰਨਾ। ਪਸ਼ੂ ਮੰਡੀ ਮੌੜ ਦੇ ਉੱਪਰ ਬਾਈ ਇਹ ਮੱਝ ਲੈ ਕੇ ਆਇਆ। ਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਬਹੁਤ ਜ਼ਿਆਦਾ ਨਗੀਨੇ ਜਿਹੜੇ ਪਸ਼ੂ ਮੰਡੀ ਮੌੜ ਤੇ ਅੱਜ ਪਹੁੰਚੇ ਹੋਏ, ਜਿਹੜੇ ਤੁਹਾਨੂੰ ਆਪਾਂ ਦਿਖਾਇਆ ਵੀਡੀਓ ਦੇ ਵਿੱਚ ਕਵਰ ਕਰਕੇ। ਸੋ ਜਿੰਨੇ ਵੀਰ ਵੀਡੀਓ ਦੇ ਨਾਲ ਨਵੇਂ ਜੁੜਦੇ ਨੇ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਹੋਰ ਦਿਖਾਉਣਾ ਤੁਹਾਨੂੰ, ਆਹ ਨਾਲ ਝੋਟੀ ਖੜੀ ਹੈ ਜੀ, ਇਹਦੇ ਵਿਕ ਗਈ ਬਾਈ, ਚੰਗੇ ਮੁੱਲ 'ਚ ਵਿਕੀ ਆ। ਸਿੰਗ ਸੁੰਗ ਇਹਦਾ ਵੀ ਬਹੁਤ ਸੋਹਣਾ ਸੀ, ਦਿਖਾਉਂਦੇ ਤੁਹਾਨੂੰ ਆਪਾਂ। ਆਹ ਝੋਟੀ ਜਿਹੜੀ ਸੇਲ ਹੋ ਗਈ, ਦੇਖੋ ਸਿੰਗ ਸੁੰਗ ਬਹੁਤ ਜ਼ਿਆਦਾ ਕੁੰਡਾ ਸੀ ਕਰਮ ਵਾਲੀ ਦਾ, ਬਹੁਤ ਜ਼ਿਆਦਾ ਸੁਨੱਖੀ ਝੋਟੀ ਸੀ, ਇਹ ਸੇਲ ਹੋ ਗਈ।